ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਜੈਸੇ ਬਿਨ ਹਰ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਪਿਨ ਕਿਆ ਗੰਠ ਚੜਾਈਏ, ਸਾਧੂ ਬਿਨ ਤੈਸੇ ਅਵਗਤ ਜਾਈਏ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਪਿਤਾ ਤੋਂ ਬਿਨਾ ਕੋਈ ਮਾਂ ਮਾਂ ਨਹੀਂ ਹੋ ਸਕਦੀ, ਔਰ ਮਾਂ ਤੋਂ ਬਿਨਾ ਕੋਈ ਪਿਤਾ ਪਿਤਾ ਨਹੀਂ ਹੋ ਸਕਦਾ ਕਿਸੇ ਬੱਚੇ ਦਾ। ਭਗਤ ਕਬੀਰ, ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪੜੇ ਧੋਈ। ਸਾਬਣ ਹੈ ਹੋਰ ਅੱਛੇ ਤੋਂ ਅੱਛੇ ਵਾਸ਼ਿੰਗ ਪਾਊਡਰ ਹੋਵਨ, ਪਰ ਪਾਣੀ ਨਹੀਂ ਹੈ। ਬਿੰਬ ਪਾਣੀ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਸਾਬਣ ਬੇਮਾਇਨੇ। ਕਬੀਰ, ਕੱਪੜੇ ਦੀ ਮੈਲ ਕਿਸ ਤਰ੍ਹਾਂ ਨਿਕਲੇਗੀ? ਇਹ ਚੰਦ ਮੈਂ ਤੁਹਾਡੇ ਸਾਹਮਣੇ ਉਦਾਹਰਣ ਰੱਖੇ ਨੇ, ਔਰ ਇਹ ਉਦਾਹਰਣ ਨਿਆਏ ਸ਼ਾਸਤਰ ਦੇ ਕਰਤਾ ਗੌਤਮ ਨੇ ਦਿੱਤੇ ਨੇ। ਕਹਿੰਦੇ ਜਿੱਥੇ ਤੱਕ ਮੈਂ ਸੰਸਾਰ ਦੇ ਵਿੱਚ ਦੇਖਦਾ, ਇੱਕ ਵਸਤੂ ਦੂਸਰੇ ਦੇ ਆਸਰੇ ਤੇ ਖੜੀ ਹੈ। ਉਹ ਆਸਰਾ ਉਸ ਕੋਲ ਖੋਹ ਲਈਏ, ਉਹ ਕੰਮ ਕਰਨੋਂ ਰਹਿ ਜਾਂਦੀ ਹੈ, ਨਹੀਂ ਕਰ ਸਕੇਗੀ, ਖੋ ਜਾਏਗੀ, ਮਿਟ ਜਾਏਗੀ। ਚਾਹੇ ਸੂਖਸ਼ਮ ਜਗਤ ਹੈ, ਚਾਹੇ ਅਸਥੂਲ ਜਗਤ ਹੈ, ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ। ਇਸ ਦੀ ਇਨ੍ਹਾਂ ਹੀ ਦਲੀਲਾਂ ਨੂੰ ਪਕੜ ਕੇ ਕੁਛ ਇੱਕ ਨੇ ਕਹਿ ਦਿੱਤਾ, ਸ਼ਾਇਦ ਫਿਰ ਪਰਮਾਤਮਾ ਨੂੰ ਵੀ ਆਸਰੇ ਦੀ ਲੋੜ ਹੈ। ਤੋ ਪਤਾ ਉਸ ਉਹਨਾਂ ਨੇ ਕੀ ਆਖਿਆ ਨਾਸਤਿਕ ਲੋਕਾਂ ਨੇ, ਚਲੋ ਪਰਮਾਤਮਾ ਨੂੰ ਕਰਤਾ ਮੰਨ ਲੈਂਦੇ ਹਾਂ, ਕਾਰਨ ਨਹੀਂ ਹੈ, ਉਹ ਕਾਰਨ ਨਹੀਂ ਹੈ। ਔਰ ਦਲੀਲ, ਘੜੇ ਦਾ ਕਰਤਾ ਕੁਮਾਰ ਜ਼ਰੂਰ ਹੈ, ਕਾਰਨ ਨਹੀਂ ਹੈ, ਕਾਰਨ ਤੇ ਮਿੱਟੀ ਹੈ। ਫਿਰ ਨਮਿੱਤੋ ਉਪਾਦਾਨ ਕਾਰਨ, ਚਲੋ ਮਿੱਟੀ ਵੀ ਹੋਵੇ ਤਾਂ ਵੀ ਕੁਮਾਰ ਨਹੀਂ ਬਣਾ ਸਕਦਾ, ਘੁੰਮਦਾ ਹੋਇਆ ਚੱਕ ਚਾਹੀਦਾ ਹੈ, ਸੋਟਾ ਚਾਹੀਦਾ ਜਿਸ ਨਾਲ ਚੱਕ ਘੁੰਮਦਾ ਹੈ ਤੇ ਘੜੇ ਬਣਦੇ ਨੇ। ਕਰਤਾ ਮੰਨ ਲੈਂਦੇ ਹਾਂ ਗਹਿਣਿਆਂ ਦਾ ਸੁਨਾਰ ਨੂੰ, ਪਰ ਕਾਰਨ ਨਹੀਂ ਹੈ, ਕਾਰਨ ਤੇ ਸੋਨਾ ਹੈ। ਔਰ ਨਾ ਹੋਵੇ ਸੋਨਾ ਤੇ ਕਿਸ ਤਰ੍ਹਾਂ ਬਣਾਏਗਾ? ਤੇ ਚਲੋ ਸੋਨਾ ਵੀ ਹੋਵੇ, ਕਾਰਨ ਵੀ ਹੋਵੇ, ਤਾਂ ਵੀ ਨਹੀਂ ਬਣਾ ਸਕੇਗਾ ਅਗਰ ਔਜ਼ਾਰ ਨਹੀਂ ਨੇ। ਨਿਮਿਤ ਉਪਾਦਾਨ ਕਾਰਨ ਨਹੀਂ ਹੈ। ਸੰਸਾਰ ਦੀ ਇਸ ਢੰਗ ਦੀ ਵਿਆਖਿਆ ਕਰਦਿਆਂ ਕਰਦਿਆਂ ਇਹ ਵਿਚਾਰ ਪ੍ਰਮਾਤਮਾ ਤੱਕ ਪਹੁੰਚੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਸਵਾਮੀ ਦਇਆਨੰਦ ਜਿਨ੍ਹਾਂ ਨੇ ਆਰੀਆ ਸਮਾਜ ਨੂੰ ਜਨਮ ਦਿੱਤਾ, ਇਸੇ ਹੀ ਸ਼ਾਸਤਰ ਤੋਂ ਪ੍ਰਭਾਵਿਤ ਹੋ ਕੇ ਕਹਿੰਦਾ ਹੈ, ਈਸ਼ਵਰ ਤੇ ਮਾਦਾ ਦੋਵੇਂ ਅਨਾਦੀ ਨੇ, ਦੋਵੇਂ ਇਕੱਠੇ ਚਲੇ ਆ ਰਹੇ ਨੇ।
ਜੇ ਈਸ਼ਵਰ ਦਾ ਆਦ ਲੱਭਣਾ ਔਖਾ ਹੈ ਤਾਂ ਇਹ ਜਿਹੜਾ ਮਾਦਾ ਹੈ ਇਸ ਦਾ ਵੀ ਆਦ ਲੱਭਣਾ ਔਖਾ ਹੈ। ਭਾਵ ਜੇ ਸੁਨਾਰ ਦਾ ਆਦ ਦਾ ਪਤਾ ਨਹੀਂ ਚੱਲਦਾ ਤਾਂ ਸੋਨੇ ਦੇ ਆਦ ਦਾ ਵੀ ਨਹੀਂ ਪਤਾ ਚੱਲਦਾ। ਇਹ ਦੋਵੇਂ ਇਕੱਠੇ ਚਲੇ ਆ ਰਹੇ ਨੇ। ਤੇ ਇਸ ਦਾ ਮਤਲਬ ਇੱਕ ਨਹੀਂ ਹੈ, ਦੋ ਨੇ। ਇੱਕ ਮਾਦਾ ਹੈ, ਇੱਕ ਪਰਮਾਤਮਾ ਹੈ। ਇੱਕ ਇਹ ਵਸਤੂਆਂ ਨੇ, ਇੱਕ ਸੋਨਾ ਹੈ, ਇੱਕ ਸੁਨਾਰ ਹੈ। ਤਾਂ ਗਹਿਣਿਆਂ ਦੀ ਬਣਤਰ ਹੋਈ ਹੈ, ਤਾਂ ਗਹਿਣੇ ਆਲਮੇ ਵਜੂਦ ਦੇ ਚ ਆਏ ਨੇ। ਆਰੀਆ ਸਮਾਜ ਇਸ ਤੇ ਖੜਾ ਹੈ। ਇਹੀ ਕਾਰਨ ਹੈ ਆਰੀਆ ਸਮਾਜ ਦੇ ਵਿੱਚ ਕੋਈ ਗੂੜੇ ਭਗਤ ਰਸਕ ਪੁਰਸ਼ ਨਹੀਂ ਪੈਦਾ ਹੋਏ। ਇਹ ਖਿਆਲ ਹੀ ਐਸਾ ਹੈ ਕਿ ਮਨੁੱਖ ਦੇ ਅੰਦਰ ਈਸ਼ਵਰ ਦੀ ਮਹਾਨਤਾ ਨੂੰ ਪ੍ਰਗਟ ਹੀ ਨਹੀਂ ਆਉਣ ਦਿੰਦਾ। ਐਸਾ ਕੁਮਾਰ ਹੈ ਪਰਮਾਤਮਾ, ਅਗਰ ਮਿੱਟੀ ਨਹੀਂ, ਘੁੰਮਦਾ ਹੋਇਆ ਚੱਕ ਨਹੀਂ ਤੇ ਕੁਝ ਨਹੀਂ ਕਰ ਸਕਦਾ, ਮੁਥਾਜ ਹੈ। ਔਰ ਇਹ ਮਿੱਟੀ ਤੇ ਕੁਮਾਰ ਦੋਵੇਂ ਅਨਾਦੀ ਨੇ, ਦੋਵੇਂ ਆਦਿ ਕਾਲ ਤੋਂ ਚਲੇ ਆ ਰਹੇ ਨੇ। ਸਵਾਮੀ ਦਇਆਨੰਦ ਸਤਿਆਰਥ ਪ੍ਰਕਾਸ਼ ਦਾ ਕਰਤਾ, ਇਸ ਤਰ੍ਹਾਂ ਦੇ ਹੋਰ ਕੇਸ਼ਵ ਚੰਦਰ ਇਤਿਆਦਿਕ ਇਸ ਸੋਚਣੀ ਦੇ ਜਿਤਨੇ ਪੁਰਸ਼ ਨੇ, ਕਹਿੰਦੇ ਨੇ ਈਸ਼ਵਰ ਨੂੰ ਕਰਤਾ ਮੰਨਦੇ ਹਾਂ, ਕਾਰਨ ਨਹੀਂ ਹੈ। ਔਰ ਕਿਧਰੇ ਕਿਧਰੇ ਕੁਝ ਹੋਰ ਅਵਤਾਰੀ ਪੁਰਸ਼ਾਂ ਨੇ ਜਿਸ ਢੰਗ ਨਾਲ ਵਿਆਖਿਆ ਕੀਤੀ ਉਸ ਤੋਂ ਵੀ ਭਰਮ ਖੜਾ ਹੋ ਜਾਂਦਾ ਹੈ। ਜੈਸੇ ਕਹਿੰਦੇ ਨੇ ਇੱਕ ਪਰਮਾਤਮਾ ਹੈ, ਇੱਕ ਮਾਇਆ ਹੈ, ਇੱਕ ਖੁਦਾ ਹੈ, ਇੱਕ ਸ਼ੈਤਾਨ ਹੈ। ਨੇਕੀਆਂ ਖੁਦਾ ਤੋਂ ਆਉਂਦੀਆਂ ਨੇ, ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ। ਸਾਰੇ ਗੁਣ ਖੁਦਾ ਤੋਂ ਆਉਂਦੇ ਨੇ, ਸਾਰੇ ਔਗੁਣ ਸ਼ੈਤਾਨ ਤੋਂ ਆਉਂਦੇ ਨੇ। ਫਿਰ ਤੇ ਸ਼ੈਤਾਨ ਦੀ ਪੂਜਾ ਕਰਨੀ ਚਾਹੀਦੀ ਹੈ। ਕਿਉਂ ਕਿ ਸ਼ੈਤਾਨ ਤੋਂ ਜੋ ਕੁਛ ਆਉਂਦਾ ਹੈ, ਔਗੁਣ ਸੰਸਾਰ ਦੇ ਵਿੱਚ ਜ਼ਿਆਦਾ ਨੇ, ਗੁਣ ਤੇ ਬਹੁਤ ਘੱਟ ਨੇ। ਬੁਰਾਈਆਂ ਤੇ ਬਹੁਤ ਜ਼ਿਆਦਾ ਨੇ, ਨੇਕੀਆਂ ਤੇ ਬਹੁਤ ਘੱਟ ਨੇ। ਤੇ ਫਿਰ ਤੇ ਇੰਜ ਦਿਸਦਾ ਪਿਆ ਖੁਦਾ ਹਾਰ ਰਿਹਾ, ਸ਼ੈਤਾਨ ਜਿੱਤ ਰਿਹਾ। ਫਿਰ ਤੇ ਸ਼ਾਇਦ ਸ਼ੈਤਾਨ ਹੀ ਖੁਦਾ ਹੈ, ਖੁਦਾ ਕੁਝ ਵੀ ਨਹੀਂ ਹੈ, ਸ਼ੈਤਾਨ ਦੇ ਸਾਹਮਣੇ ਕਮਜ਼ੋਰ ਹੈ। ਅਗਰ ਕਹਿ ਦਈਏ ਨੇਕੀਆਂ ਖੁਦਾ ਤੋਂ ਆ ਰਹੀਆਂ ਨੇ, ਬਦੀਆਂ ਸ਼ੈਤਾਨ ਤੋਂ ਆ ਰਹੀਆਂ ਨੇ, ਔਰ ਸ਼ੈਤਾਨ ਬਦੀਆਂ ਨੂੰ ਰੋਕ ਦਿੰਦਾ ਹੈ, ਇਹਦਾ ਮਤਲਬ ਖੁਦਾ ਦੀ ਖੁਦਾਈ ਨੂੰ ਰੋਕ ਦਿੰਦਾ ਹੈ, ਤਾਂ ਫਿਰ ਤੇ ਸ਼ੈਤਾਨ ਬੜਾ ਬਲਵਾਨ ਹੈ, ਬੜਾ ਸ਼ਕਤੀਸ਼ਾਲੀ ਹੈ, ਫਿਰ ਤੇ ਖੁਦਾ ਕੁਛ ਨਹੀਂ। ਇਹ ਦੁਬਿਧਾ ਬੜੇ ਬੜੇ ਪੈਗੰਬਰੀ ਪੁਰਸ਼, ਬੜੇ ਬੜੇ ਅਵਤਾਰੀ ਪੁਰਸ਼ਾਂ 'ਚ ਵੀ ਕਿਉਂ ਪੈਦਾ ਹੋ ਗਈ? ਸਵਾਮੀ ਦਇਆਨੰਦ ਜੈਸੇ ਤਾਰਕਿਕ ਲੋਕਾਂ 'ਚ ਵੀ ਕਿਸ ਤਰ੍ਹਾਂ ਪੈਦਾ ਹੋ ਗਈ? ਸਿਰਫ ਇੱਥੋਂ ਮੰਨ ਲੈਂਦੇ ਆ ਪਰਮਾਤਮਾ ਪ੍ਰਕਾਸ਼ ਹੈ, ਤਾਂ ਫਿਰ ਜਿਹੜਾ ਇਹ ਅੰਧੇਰਾ ਹੈ ਇਹਦੇ ਬਾਰੇ ਕੀ ਕਹੀਏ? ਇਹ ਅੰਧੇਰਾ ਕੀ ਹੈ?
ਮੰਨ ਲੈਂਦੇ ਹਾਂ ਇੱਕ ਜੀਵਨ ਹੈ ਪਰਮਾਤਮਾ, ਪਰ ਇਹ ਮੌਤ ਕੀ ਹੈ? ਇਹ ਜਗਤ ਮਿਟਦਾ ਹੋਇਆ ਕੀ ਹੈ? ਅਗਰ ਇਹ ਕਹੀਏ ਜਗਤ ਮਿਟਦਾ ਹੋਇਆ ਰੱਬ ਹੈ, ਪਰਮਾਤਮਾ ਹੈ, ਉਸੇ ਦਾ ਹੀ ਰੂਪ ਹੈ, ਤਾਂ ਫਿਰ ਕਹਿਣਾ ਪਏਗਾ ਇਹ ਕਬਰ ਦੇ ਵਿੱਚ ਖੁਦਾ ਨੂੰ ਪਾ ਰਹੇ ਹਾਂ, ਰੱਬ ਨੂੰ ਪਾ ਰਹੇ ਹਾਂ, ਔਰ ਕੀ ਹੈ? ਇਹ ਅਰਥੀ ਜਲਾ ਰਹੇ ਹਾਂ ਪਰਮਾਤਮਾ ਦੀ। ਮਰ ਗਿਆ ਪਰਮਾਤਮਾ, ਉਹਨੂੰ ਮੋਢੇ ਤੇ ਚੁੱਕ ਕੇ ਲੈ ਜਾ ਰਹੇ ਹਾਂ। ਕੋਈ ਸੂਰਜ ਮਿਟ ਰਿਹਾ, ਕੋਈ ਚੰਦਰਮਾ ਮਿਟ ਰਿਹਾ, ਕਿਧਰੇ ਧਰਤੀ ਮਿਟ ਰਹੀ ਹੈ। ਇਸ ਮਿਟਦੇ ਹੋਏ ਤੋਂ ਘਬਰਾ ਕੇ ਕੁਛ ਇੱਕ ਨੇ ਕਹਿ ਦਿੱਤਾ, ਸ਼ਾਇਦ ਜੀਵਨ ਪਰਮਾਤਮਾ ਹੈ, ਮੌਤ ਸ਼ੈਤਾਨ ਹੈ, ਮਾਇਆ ਹੈ। ਨੇਕੀਆਂ ਈਸ਼ਵਰ ਤੋਂ ਆ ਰਹੀਆਂ ਨੇ, ਬਦੀਆਂ ਮਾਇਆ ਕਰਕੇ ਨੇ, ਸ਼ੈਤਾਨ ਕਰਕੇ ਨੇ। ਤੇ ਇਸ ਤਰੀਕੇ ਨਾਲ ਅਗਰ ਨਾਪ ਤੋਲ ਕਰਨਾ ਹੋਵੇ ਤਾਂ ਬਦੀਆਂ ਜ਼ਿਆਦਾ ਨੇ, ਨੇਕੀਆਂ ਬਹੁਤ ਘੱਟ ਨੇ। ਅੰਧੇਰਾ ਬਹੁਤ ਜ਼ਿਆਦਾ ਹੈ, ਰੋਸ਼ਨੀ ਬਹੁਤ ਘੱਟ ਹੈ। ਅੱਧੀ ਜ਼ਮੀਨ ਤੇ ਤੇ ਇੰਜ ਸਮਝ ਲਓ ਅੰਧੇਰਾ ਰਹਿੰਦਾ ਹੀ ਹੈ, ਇੱਕ ਪਾਸੇ ਰਾਤ ਇੱਕ ਪਾਸੇ ਦਿਨ, ਪਰ ਜ਼ਮੀਨ ਦੇ ਥੱਲੇ ਵੀ ਅੰਧੇਰਾ ਹੈ, ਸਾਗਰ ਦੀ ਗੋਦ ਦੇ ਵਿੱਚ ਵੀ ਅੰਧੇਰਾ ਹੈ। ਥੱਲੇ ਚਲੇ ਜਾਓ ਤੇ ਅੰਧੇਰਾ ਹੀ ਅੰਧੇਰਾ ਹੈ, ਔਰ ਕੀ ਹੈ? ਅੰਧੇਰਾ ਤੇ ਬਹੁਤ ਜ਼ਿਆਦਾ ਹੈ, ਰੋਸ਼ਨੀ ਤੇ ਬਹੁਤ ਘੱਟ ਹੈ। ਤੇ ਜੇ ਗੁਣਾਂ ਨੂੰ ਨਾਪੋਗੇ, ਤੋਲੋਗੇ, ਤੇ ਗੁਣ ਬਹੁਤ ਘੱਟ ਨੇ, ਬਹੁਤ ਘੱਟ ਨੇ, ਔਗੁਣ ਬਹੁਤ ਜ਼ਿਆਦਾ ਨੇ। ਵਿਆਪਕ ਪਾਸੇ ਰਾਤ ਇੱਕ ਪਾਸੇ ਦਿਨ, ਪਰ ਜ਼ਮੀਨ ਦੇ ਥੱਲੇ ਵੀ ਅੰਧੇਰਾ ਹੈ, ਸਾਗਰ ਦੀ ਗੋਦ ਦੇ ਵਿੱਚ ਵੀ ਅੰਧੇਰਾ ਹੈ। ਥੱਲੇ ਚਲੇ ਜਾਓ ਤੇ ਅੰਧੇਰਾ ਹੀ ਅੰਧੇਰਾ ਹੈ, ਔਰ ਕੀ ਹੈ? ਅੰਧੇਰਾ ਤੇ ਬਹੁਤ ਜ਼ਿਆਦਾ ਹੈ, ਰੋਸ਼ਨੀ ਤੇ ਬਹੁਤ ਘੱਟ ਹੈ। ਤੇ ਜੇ ਗੁਣਾਂ ਨੂੰ ਨਾਪੋਗੇ, ਤੋਲੋਗੇ, ਤੇ ਗੁਣ ਬਹੁਤ ਘੱਟ ਨੇ, ਬਹੁਤ ਘੱਟ ਨੇ, ਔਗੁਣ ਬਹੁਤ ਜ਼ਿਆਦਾ ਨੇ, ਵਿਆਪਕ ਨੇ, ਬੜੇ ਪ੍ਰਬਲ ਨੇ। ਤਾਂ ਫਿਰ ਕਿਸ ਤਰ੍ਹਾਂ ਕਹੀਏ ਈਸ਼ਵਰ ਕਮਜ਼ੋਰ ਹੈ? ਮਹਾਤਮਾ ਬੁੱਧ ਜੈਸੇ ਨੇ ਆਪਣੇ ਚਚੇਰੇ ਭਰਾਈ ਨੂੰ ਸਾਫ਼ ਉਪਦੇਸ਼ ਦਿੰਦਿਆਂ ਕਹਿ ਦਿੱਤਾ ਸੀ ਆਨੰਦ ਨੂੰ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਸੂਤਰ ਇਸ ਨੂੰ ਕਹਿੰਦੇ ਨੇ, ਦੋ ਸ਼ਬਦਾਂ ਵਿੱਚ ਬਹੁਤ ਵੱਡੀ ਗੱਲ ਕਹਿ ਦੇਣੀ। ਆਨੰਦ, ਭੀੜ ਤੋਂ ਮੁਤਾਸਰ ਨਾ ਹੋਵੀਂ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਭੇਡਾ ਚਾਲ ਆਉਂਦੀ ਹੈ, ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ, ਭਾਵ ਥੋੜੇ ਹੁੰਦੇ ਨੇ, ਬਹੁਤ ਥੋੜੇ ਹੁੰਦੇ ਨੇ। ਤੋ ਇਸ ਦਾ ਮਤਲਬ ਹੈ ਖੁਦਾ ਬਹੁਤ ਥੋੜਾ ਹੈ, ਸ਼ੈਤਾਨ ਬਹੁਤ ਜ਼ਿਆਦਾ ਹੈ, ਮਾਇਆ ਬੜੀ ਪ੍ਰਬਲ ਹੈ, ਈਸ਼ਵਰ ਬਹੁਤ ਛੋਟਾ ਹੈ।
ਹਿੰਮਤ ਕੀਤੀ ਹੈ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਨੇ। ਆਪ ਕਹਿੰਦੇ ਨਹੀਂ, ਸਭ ਕੁਝ ਉਸੇ ਤੋਂ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਇ। ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ। ਰੋਸ਼ਨੀ ਵੀ ਉਸੇ ਤੋਂ ਆਉਂਦੀ ਹੈ, ਅੰਧੇਰਾ ਵੀ ਉਸੇ ਤੋਂ ਆਉਂਦਾ ਹੈ। ਤੰਦਰੁਸਤੀ ਵੀ ਉਸੇ ਤੋਂ ਆਉਂਦੀ ਹੈ, ਬਣੀ ਹੋਈ ਮਰਿਆਦਾ ਦੇ ਮੁਤਾਬਕ ਬਿਮਾਰੀ ਵੀ ਉਸੇ ਤੋਂ ਹੀ ਆਉਂਦੀ ਹੈ। ਜੀਵਨ ਵੀ ਉਸੇ ਤੋਂ ਆਉਂਦਾ ਹੈ, ਮੌਤ ਵੀ ਉਸੇ ਤੋਂ ਆਉਂਦੀ ਹੈ। ਕਿਉਂ? ਉਹ ਕ੍ਰਿਤ ਨਹੀਂ ਹੈ, ਸਭ ਕੁਝ ਦਾ ਕਰਤਾ ਹੈ। ਜੋ ਕੁਝ ਵੀ ਜਗਤ ਦੇ ਵਿੱਚ ਦਿਖਾਈ ਦੇ ਰਿਹਾ, ਹੋ ਰਿਹਾ।